ਹੁਣ ਤੁਹਾਨੂੰ ਇੱਕ ਪਿੰਡ 'ਚ ਲੈ ਕੇ ਚੱਲਦੇ ਹਾਂ ਜੋ ਚੰਡੀਗੜ੍ਹ ਤੋਂ ਸੈਕਟਰੀਏਟ ਤੋਂ ਸੀਐਮ ਸਾਹਿਬ ਦੀ ਰਿਹਾਇਸ਼ ਤੋਂ 15-20 ਮਿੰਟਾਂ ਦੀ ਦੂਰੀ ਤੇ ਹੈ, ਜਿੱਥੋਂ ਦਾ ਸਮਾਰਟ ਸਕੂਲ ਵੇਖਣ ਦੇ ਲਈ ਖੁਦ ਸੂਬੇ ਦੇ ਸਿੱਖਿਆ ਮੰਤਰੀ ਸਾਹਿਬ ਪਹੁੰਚੇ ਸਨ। ਉਹਨਾਂ ਨੇ ਬਕਾਇਦਾ ਇਸ ਸਕੂਲ ਦੀਆਂ ਤਸਵੀਰਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ ਸਨ। ਇਹ ਦਾਅਵਾ ਕੀਤਾ ਸੀ ਕਿ ਇਸ ਖਸਤਾ ਹਾਲ ਸਮਾਰਟ ਸਕੂਲ ਦੀ ਨੁਹਾਰ ਇੱਕ ਮਹੀਨੇ ਦੇ ਅੰਦਰ ਬਦਲ ਦਿੱਤੀ ਜਾਏਗੀ, ਪਰ 4 ਮਹੀਨੇ ਬੀਤ ਜਾਣ ਦੇ ਬਾਵਜੂਦ ਕੀ ਹਾਲ ਹੈ ਇਸ ਸਕੂਲ ਦਾ, ਕੀ ਹਾਲ ਹੈ ਇਸ ਪਿੰਡ ਦਾ, ਕਿੰਨੀ ਕੁ ਨੁਹਾਰ ਬਦਲੀ ਗਈ ਹੈ ਇਸ ਸਮਾਰਟ ਸਕੂਲ ਦੀ, ਵਿਖਾਉਂਦੇ ਹਾਂ ਤੁਹਾਨੂੰ ਆਪਣੀ ਇੱਕ ਖਾਸ ਰਿਪੋਰਟ ਦੇ ਰਾਹੀਂ। ਤਾਂ ਜੀ ਹਾਂ, ਲਓ ਵੇਖੋ ਸਾਡੇ ਪੱਤਰਕਾਰ ਜਸਪ੍ਰੀਤ ਸਿੰਘ ਦੀ ਇੱਕ ਖਾਸ ਰਿਪੋਰਟ।
ਅੰਗਰੇਜ਼ੀ ਨਹੀਂ ਆਉਂਦੀ? ਕਿਉਂ? ਬਿਲਕੁਲ ਵੀ ਨਹੀਂ ਪੜ੍ਹ ਸਕਦੇ? ਇਹ ਤੁਹਾਡੇ ਸਕੂਲ ਦਾ ਬੱਚਾ ਹੈ, ਇਹ ਪੰਜਵੀਂ ਕਲਾਸ ਦਾ ਬੱਚਾ ਹੈ, ਇਹ ਪੰਜਵੀਂ ਦੀ ਕਿਤਾਬ ਨਹੀਂ ਪੜ੍ਹ ਪਾਇਆ, ਚੌਥੀ ਦੀ ਨਹੀਂ ਪੜ੍ਹ ਪਾਇਆ, ਤੀਜੀ ਦੀ ਨਹੀਂ, ਦੂਜੀ ਦੀ ਨਹੀਂ। ਆਹ ਸਿੰਪਲ ਇਹਦੇ ਤੋਂ ਘਟਾਓ ਨਹੀਂ ਹੋਇਆ ਸਿੰਪਲ। ਸਭ ਤੋਂ ਪਹਿਲਾਂ ਸਕੂਲ 'ਚ ਹੋਣਾ ਚਾਹੀਦਾ ਚਾਰ ਦੀਵਾਰੀ, ਮੁਕੰਮਲ ਕਮਰੇ, ਜਿੰਨੇ ਬੱਚੇ ਹੈ 30-35 ਦੇ ਹਿਸਾਬ ਦੇ ਨਾਲ, ਉਸ ਹਿਸਾਬ ਨਾਲ ਕਮਰੇ ਹੋਣੇ ਚਾਹੀਦੇ ਹੈ। ਬੈਠਣ ਦੇ ਲਈ ਬੈਂਚਿਸ ਚਾਹੀਦੇ ਨੇ ਤੇ ਵਧੀਆ ਪੜ੍ਹਾਈ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਪ੍ਰੋਜੈਕਟਰ ਦਈਏ, ਕੰਪਿਊਟਰ ਦਈਏ, ਵਾਈਫਾਈ ਦਈਏ, ਜਿੰਨਾ ਮਰਜ਼ੀ ਉਹਨੂੰ ਉੱਤੇ ਲੈ ਜਾਈਏ, ਪਰ ਇਹ ਬੇਸਿਕ ਬੁਨਿਆਦ ਹੈ। ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੁੰਦੀ ਹੈ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦੀ ਸੁਰੱਖਿਆ। ਇੱਕ ਪਾਸੇ ਰੈਂਪ ਹੈ, ਉੱਚਾ ਰੈਂਪ ਹੈ, ਉਹਦੇ ਨਾਲ ਕੋਈ ਰੇਲਿੰਗ ਨਹੀਂ, ਕੱਲ੍ਹ ਨੂੰ ਕੋਈ ਬੱਚਾ ਗਿਰੇ ਕੋਈ ਪਰਵਾਹ ਨਹੀਂ। ਦੇਖੋ ਅੱਜ ਕਿੰਨੀ ਤਰੀਕ ਹੈ? 12 ਅਕਤੂਬਰ ਹੈ ਨਾ?
ਹਾਂਜੀ ਹਾਂਜੀ।
12, ਇੱਕ ਦੀਵਾਲੀ ਤੱਕ, ਦੀਵਾਲੀ ਤੱਕ ਤੁਹਾਡੇ ਬੱਚੇ,
ਤੁਹਾਡਾ ਹੀ ਇੰਤਜ਼ਾਰ ਸੀ ਸਾਨੂੰ। ਮੈਂ ਕਿਹਾ ਕੋਈ ਚੰਗਾ ਸਾਡੇ ਪਿੰਡ ਵਿੱਚ ਆਵੇ, ਕੋਈ ਸਾਡੇ ਪਿੰਡ ਦਾ ਸੁਧਾਰ
ਦੀਵਾਲੀ ਇੱਕ ਮਹੀਨੇ ਤੱਕ ਦੇਖੋ,
ਅਸੀਂ ਤਾਂ ਆਪ
ਕਰੇ।
ਇੱਕ ਮਹੀਨੇ ਤੁਸੀਂ ਬੱਚੇ ਉਹੀ ਬੱਚੇ ਦੁਬਾਰਾ ਦੇਖੋ।
ਕਹਿੰਦੇ ਬੱਚੇ ਬਸ।
ਹੁਣੇ ਤੁਸੀਂ ਹਰਜੋਤ ਬੈਂਸ ਹੋਣਾ ਦੀ ਉਹ ਸਪੀਚ ਸੁਣੀ ਹੈ, ਉਹ ਵੀਡੀਓ ਸੁਣੀ ਹੈ ਜਿਸ ਦੇ ਵਿੱਚ ਉਹ ਸਕੂਲ ਦੀ ਨੁਹਾਰ ਬਦਲਣ ਦੀ ਗੱਲ ਕਰ ਰਹੇ ਨੇ। ਪਰ ਅੱਜ ਅਸੀਂ ਤੁਹਾਨੂੰ ਉਸ ਵੀਡੀਓ ਦੀ ਸੱਚਾਈ ਦੱਸਦੇ ਹਾਂ।
ਜਨਾਬ, ਇਹ ਤਾਂ ਕੱਲੀ ਝਾਕੀ ਹੈ, ਪੂਰੀ ਤਸਵੀਰ ਮੰਤਰੀ ਸਾਹਿਬ ਦੇ ਦਾਅਵੇ ਦੀ ਹਕੀਕਤ ਤੁਹਾਨੂੰ ਵਿਖਾਉਣੀ ਹਲੇ ਬਾਕੀ ਹੈ। ਹਾਲੇ ਤਾਂ ਤੁਹਾਨੂੰ ਸਮਝਾਉਣਾ ਬਾਕੀ ਹੈ ਕਿ ਕਿਵੇਂ ਮਸੌਲ ਵਾਲਿਆਂ ਨਾਲ ਮਖੌਲ ਹੋ ਗਿਆ। ਇਹਨਾਂ ਦੇ ਦਿਲਾਂ 'ਚ ਉਮੀਦਾਂ ਜਗਾ ਕੇ ਇਹਨਾਂ ਨੂੰ ਦਿਨ ਗਿਣਨ ਉਸ ਰਾਹ ਵੱਲ ਮੁੜ ਮੁੜ ਤੱਕਣ ਦੇ ਲਈ ਮਜਬੂਰ ਕਰ ਦਿੱਤਾ ਗਿਆ ਜਿੱਥੋਂ ਕਦੇ ਮੰਤਰੀ ਸਾਹਿਬ ਦੀਆਂ ਗੱਡੀਆਂ ਦਾ ਕਾਫਲਾ ਲੰਘਿਆ ਸੀ। ਕਿਵੇਂ ਇਹਨਾਂ ਨੂੰ ਕਹਿਣ ਦੇ ਲਈ ਮਜਬੂਰ ਕਰ ਦਿੱਤਾ ਗਿਆ ਕਿ ਇੰਤਹਾ ਹੋ ਗਈ ਇੰਤਜ਼ਾਰ ਕੀ। ਜੀ ਹਾਂ, ਜਦ ਤੁਹਾਨੂੰ ਵਿਖਾਵਾਂਗੇ ਕਿ ਮੰਤਰੀ ਸਾਹਿਬ ਨੇ ਕੀ ਕੀ ਵਾਅਦਾ ਕੀਤਾ ਸੀ, ਕਿੰਨਾ ਸਮਾਂ ਮੰਗਿਆ ਸੀ ਤੇ ਮੰਤਰੀ ਸਾਹਿਬ ਦਾ ਇਹ ਵਾਅਦਾ ਕਿੰਨਾ ਵਫਾ ਹੋਇਆ, ਤਾਂ ਤੁਸੀਂ ਵੀ ਇਹੀ ਸਵਾਲ ਪੁੱਛਣ ਦੇ ਲਈ ਮਜਬੂਰ ਹੋ ਜਾਵੋਗੇ ਕਿ ਸਮਾਰਟ ਕੌਣ, ਸਕੂਲ ਜਾਂ ਮੰਤਰੀ ਸਾਹਿਬ? ਦੱਸੋ ਕੀ ਸਮਝੀਏ?
ਜੀ ਹਾਂ, ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਪਿੰਡ ਦੀ ਜੋ ਚੰਡੀਗੜ੍ਹ ਤੋਂ ਮੁੱਖ ਮੰਤਰੀ ਦੀ ਮੰਤਰੀਆਂ ਦੀ ਰਿਹਾਇਸ਼ ਤੋਂ ਮਹਿਜ਼ 15 ਤੋਂ 20 ਮਿੰਟ ਦੀ ਦੂਰੀ ਤੇ ਹੈ। ਵਿਕਾਸ ਇਸ ਪਿੰਡ 'ਚ ਦਹਾਕਿਆਂ ਤੋਂ ਪਹੁੰਚ ਨਹੀਂ ਸਕਿਆ, ਪਰ ਇੱਥੇ ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਜ਼ਰੂਰ ਪਹੁੰਚੇ। ਪਿਛਲੇ ਸਾਲ 12 ਅਕਤੂਬਰ ਦੇ ਦਿਨ ਕੀਤਾ ਇੱਕ ਦਾਅਵਾ ਕਿ ਇੱਕ ਮਹੀਨੇ 'ਚ ਪਿੰਡ 'ਚ ਬਣੇ ਇਸ ਖਸਤਾ ਹਾਲ ਸਮਾਰਟ ਸਕੂਲ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਜਾਵੇਗੀ। 50 ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਵੀ ਕਰ ਦਿੱਤਾ। ਸਮਾਂ ਇੱਕ ਮਹੀਨੇ ਦਾ ਮੰਗਿਆ ਗਿਆ ਸੀ, ਪਰ ਅਜਿਹੇ ਕੰਮਾਂ 'ਚ ਸਮਾਂ ਤਾਂ ਲੱਗ ਹੀ ਜਾਂਦਾ ਹੈ। ਸਕੂਲ ਜੋ ਸਿਰਫ ਨਾਮ ਦਾ ਸਮਾਰਟ ਹੈ, ਜਿਸ ਦੀ ਇਮਾਰਤ ਸ਼ਾਇਦ ਬੱਚਿਆਂ ਦੇ ਪੜ੍ਹਨ ਲਈ ਸੁਰੱਖਿਅਤ ਤੱਕ ਨਹੀਂ, ਉਸ ਦੀ ਕਾਇਆਕਲਪ ਕਰਨਾ ਸੌਖਾ ਕੰਮ ਥੋੜ੍ਹੀ ਹੈ। ਇਸੇ ਲਈ ਮੰਤਰੀ ਸਾਹਿਬ ਦੇ ਐਲਾਨ ਤੋਂ 4 ਮਹੀਨਿਆਂ ਬਾਅਦ ਜਦ ਸਾਡੀ ਟੀਮ ਮਸੌਲ ਮੰਤਰੀ ਸਾਹਿਬ ਦੇ ਦਾਅਵੇ ਦਾ ਰਿਐਲਿਟੀ ਚੈੱਕ ਕਰਨ ਪਹੁੰਚੀ ਤਾਂ ਸਾਨੂੰ ਲੱਗਿਆ ਕਿ ਹੁਣ ਤੱਕ ਤਾਂ ਸਕੂਲ 5 ਸਟਾਰ ਬਣ ਚੁੱਕਿਆ ਹੋਵੇਗਾ। ਸੋਚਿਆ ਕਿ ਸ਼ੁਰੂਆਤ ਉਹਨਾਂ ਸੜਕਾਂ ਤੋਂ ਕੀਤੀ ਜਾਵੇ ਜਿਨ੍ਹਾਂ 'ਚੋਂ ਮੰਤਰੀ ਸਾਹਿਬ ਦਾ ਕਾਫਲਾ ਝਟਕੇ ਖਾਂਦਾ ਲੰਘਿਆ ਹੋਣਾ ਹੈ। ਇਹਨਾਂ ਸੜਕਾਂ ਦੀ ਹਾਲਤ ਤਾਂ ਹਾਲੇ ਵੀ ਖਸਤਾ ਹੀ ਸੀ। ਖੈਰ, ਸੜਕਾਂ ਨੂੰ ਛੱਡੋ, ਮੁੱਦਾ ਸਮਾਰਟ ਸਕੂਲ ਦਾ ਹੈ, ਸੋ ਸਮਾਰਟ ਸਕੂਲ ਦੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਸੁਣੋ ਕਿ ਚੰਡੀਗੜ੍ਹ ਤੋਂ ਕੁਝ ਹੀ ਦੂਰੀ ਤੇ ਪੈਂਦੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਸੌਲ ਬਾਰੇ ਕੀ ਕੁਝ ਕਿਹਾ ਗਿਆ ਸੀ।
ਸਭ ਤੋਂ ਪਹਿਲਾਂ ਸਕੂਲ 'ਚ ਹੋਣਾ ਚਾਹੀਦਾ ਚਾਰ ਦੀਵਾਰੀ, ਮੁਕੰਮਲ ਕਮਰੇ, ਜਿੰਨੇ ਬੱਚੇ ਹੈ 30-35 ਦੇ ਹਿਸਾਬ ਦੇ ਨਾਲ, ਉਸ ਹਿਸਾਬ ਨਾਲ ਕਮਰੇ ਹੋਣੇ ਚਾਹੀਦੇ ਹੈ, ਬਾਥਰੂਮ ਹੋਣੇ ਚਾਹੀਦੇ ਹੈ ਸਾਫ਼, ਅਤੇ ਉਨੇ ਜਿੰਨੇ ਉੱਥੇ ਬੱਚੇ ਪੜ੍ਹਦੇ ਹੈ, ਬੈਠਣ ਦੇ ਲਈ ਬੈਂਚਿਸ ਚਾਹੀਦੇ ਨੇ ਤੇ ਵਧੀਆ ਪੜ੍ਹਾਈ ਚਾਹੀਦੀ ਹੈ। ਉਸ ਤੋਂ ਬਾਅਦ ਆਪਾਂ ਪ੍ਰੋਜੈਕਟਰ ਦਈਏ, ਕੰਪਿਊਟਰ ਦਈਏ, ਵਾਈਫਾਈ ਦਈਏ, ਜਿੰਨਾ ਮਰਜ਼ੀ ਉਹਨੂੰ ਉੱਤੇ ਲੈ ਜਾਈਏ, ਪਰ ਇਹ ਬੇਸਿਕ ਬੁਨਿਆਦ ਹੈ।
ਹੁਣੇ ਤੁਸੀਂ ਹਰਜੋਤ ਬੈਂਸ ਹੋਣਾ ਦੀ ਉਹ ਸਪੀਚ ਸੁਣੀ ਹੈ, ਉਹ ਵੀਡੀਓ ਸੁਣੀ ਹੈ, ਜਿਸ ਦੇ ਵਿੱਚ ਉਹ ਸਕੂਲ ਦੀ ਨੁਹਾਰ ਬਦਲਣ ਦੀ ਗੱਲ ਕਰ ਰਹੇ ਨੇ। 50 ਲੱਖ ਗ੍ਰਾਂਟ ਦੇਣ ਦੀ ਚਰਚਾ ਹੁੰਦੀ ਹੈ, ਸਕੂਲ ਨੂੰ ਆਧੁਨਿਕ ਸੁਵਿਧਾਵਾਂ ਦੇਣ ਦੀ ਚਰਚਾ ਕੀਤੀ ਜਾਂਦੀ ਹੈ। ਇੱਕ ਮਹੀਨੇ ਦੇ ਅੰਦਰ ਦਾਅਵਾ ਵੀ ਕੀਤਾ ਜਾਂਦਾ ਕਿ ਸਕੂਲ ਦੀ ਨੁਹਾਰ ਬਦਲੀ ਜਾਵੇਗੀ। ਪਰ ਅੱਜ ਅਸੀਂ ਤੁਹਾਨੂੰ ਉਸ ਵੀਡੀਓ ਦੀ ਸੱਚਾਈ ਦੱਸਦੇ ਹਾਂ। ਅਸੀਂ ਇਸ ਸਮੇਂ ਜਿੱਥੇ ਖੜ੍ਹੇ ਹਾਂ, ਇਹ ਉਹੀ ਸਕੂਲ ਹੈ ਜਿੱਥੇ ਖੜ੍ਹ ਕੇ ਹਰਜੋਤ ਬੈਂਸ ਨੇ ਉਹ ਦਾਅਵਾ ਕੀਤਾ ਸੀ, ਉਹ ਸਪੀਚ ਦਿੱਤੀ ਸੀ। ਇੱਕ ਕਹਾਵਤ ਹੈ ਪੰਜਾਬੀ ਦੀ, ਸਿਆਣਿਆਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਇੱਕ ਮਹੀਨਾ ਕੀ 4 ਮਹੀਨੇ ਬੀਤ ਚੁੱਕੇ ਨੇ, ਪਰ ਅੱਜ ਤੱਕ ਵੀ ਨਾ ਤਾਂ ਇਸ ਸਕੂਲ ਨੂੰ 50 ਲੱਖ ਦੀ ਗ੍ਰਾਂਟ ਦਿੱਤੀ ਗਈ ਹੈ ਅਤੇ ਨਾ ਹੀ ਇਸ ਦੀ ਨੁਹਾਰ ਬਦਲੀ ਗਈ ਹੈ।
ਜੀ ਹਾਂ, ਸਭ ਤੋਂ ਪਹਿਲਾਂ ਸਕੂਲ ਦੀ ਇਮਾਰਤ ਤੇ ਉਸ ਕਮਰੇ ਦੀ ਗੱਲ ਕਰਾਂਗੇ ਜਿੱਥੇ ਆ ਕੇ ਹਰਜੋਤ ਬੈਂਸ ਨੇ ਦਾਅਵਾ ਕੀਤਾ ਸੀ ਕਿ ਸਕੂਲ ਨੂੰ ਸਿਰਫ ਕਹਿਣ ਦੇ ਲਈ ਨਹੀਂ, ਅਸਲ ਮਾਇਨੇ 'ਚ ਸਮਾਰਟ ਬਣਾ ਦਿਆਂਗੇ। ਬਿਲਕੁਲ ਬੈਂਸ ਸਾਹਿਬ, ਕਿਸੇ ਵੀ ਸਕੂਲ 'ਚ ਬੁਨਿਆਦੀ ਚੀਜ਼ਾਂ ਤਾਂ ਹੋਣੀਆਂ ਹੀ ਚਾਹੀਦੀਆਂ ਨੇ, ਪਰ ਤੁਹਾਡੇ ਦਾਅਵੇ ਤੇ ਵਾਅਦਿਆਂ ਤੋਂ ਬਾਅਦ ਵੀ ਇੱਕ ਮਹੀਨਾ ਬੀਤ ਜਾਣ ਤੋਂ ਬਾਅਦ ਵੀ ਇੱਥੇ ਇਹ ਸਭ ਕੁਝ ਨਜ਼ਰ ਨਹੀਂ ਆ ਰਿਹਾ। ਮੰਤਰੀ ਸਾਹਿਬ ਦਾ ਇਹ ਦਾਅਵਾ ਕਿੰਨਾ ਕੁ ਸੱਚਾ ਸੀ, ਇਸ ਦਾ ਅੰਦਾਜ਼ਾ ਤੁਸੀਂ ਸਕੂਲ ਦੀ ਹਾਲਤ ਵੇਖ ਕੇ ਖੁਦ ਹੀ ਲਾ ਲਓ।
ਆਓ ਸਮਾਰਟ ਸਕੂਲ ਦੇ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਨੇ ਆ ਕਿ ਬਾਕੀ ਸਮਾਰਟ ਸਕੂਲ ਹੈ ਕੀ ਹੈ, ਸਮਾਰਟ ਸਕੂਲ ਕਿੱਦਾਂ ਦਾ ਆ। ਸੋ ਇਹ ਆ ਬਿਲਡਿੰਗ ਸਮਾਰਟ ਸਕੂਲ ਦੀ, ਜਿਹੜਾ ਕਿ ਅਨਸੇਫ ਘੋਸ਼ਿਤ ਕੀਤਾ ਗਿਆ ਹੈ। ਬਿਲਡਿੰਗ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ। ਇੱਥੇ ਦੇਖੋ ਕਿ ਇਹ ਦਫ਼ਤਰ ਹੈ, ਇਹ ਦਫ਼ਤਰ ਹੈ ਜਿਹੜਾ ਕਿ ਇੱਥੇ ਬੈਠ ਕੇ ਕੋਈ ਹੈੱਡ ਟੀਚਰ ਆ ਜਿਹੜਾ ਉਹ ਜਿਹੜਾ ਸਾਰਾ ਹਿਸਾਬ ਰੱਖਦਾ, ਸਮਾਨ ਰੱਖਦਾ। ਅਗਲੀਆਂ ਕਲਾਸਾਂ ਵੀ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਇੱਕ ਇੱਕ ਕਰਕੇ, ਸਾਰੇ ਸਕੂਲ ਦਾ ਜਾਇਜ਼ਾ ਅਸੀਂ ਲੈ ਰਹੇ ਹਾਂ। ਇਹ ਦੇਖੋ, ਇਹ ਕਲਾਸਰੂਮ ਹੈ ਜਿੱਥੇ ਛੋਟੇ ਛੋਟੇ ਬੱਚੇ ਬੈਠ ਕੇ ਆਪਣੀ ਜਾਨ ਨੂੰ ਮੁੱਠੀ 'ਚ ਪਾ ਕੇ ਜਿਹੜੇ ਕਰਦੇ ਆ। ਹੁਣ ਤਾਂ ਟੀਚਰਾਂ ਦੀ ਸਮਝਦਾਰੀ ਆ ਕਿ ਇੱਥੇ ਉਹਨਾਂ ਨੂੰ ਪੜ੍ਹਾਉਂਦੇ ਨਹੀਂ, ਅੰਦਰ ਬਿਠਾਉਂਦੇ ਨਹੀਂ, ਪਰ ਇਹਦੀ ਛੱਤ ਵੀ ਦੇਖੋ ਕਿ ਤੇੜਾਂ ਸਾਰੇ ਪਾਸੇ ਜਿਹੜੀਆਂ ਉਹ ਆ ਚੁੱਕੀਆਂ ਨੇ, ਸਾਰੇ ਪਾਸੇ ਜਿਹੜੀਆਂ ਛੱਤ ਤੋਂ ਤੇੜਾਂ ਆਈਆਂ ਹੋਈਆਂ, ਕਦੇ ਵੀ ਛੱਤ ਜਿਹੜੀ ਉਹ ਡਿੱਗ ਸਕਦੀ ਆ। ਇਹ ਕਲਾਸ ਦੇਖੋ, ਇਹ ਸਮਾਰਟ ਕਲਾਸ ਹੈ। ਸਮਾਰਟ ਕਲਾਸ ਦੇ ਹਾਲਾਤ ਦਿਖਾਉਂਦੇ ਆ। ਟੇਬਲ ਟੁੱਟੇ ਪਏ ਨੇ, ਹਰ ਪਾਸੇ ਜਿਹੜਾ ਉਹ ਗੰਦ ਨਜ਼ਰ ਆ ਰਿਹਾ, ਛੱਤਾਂ ਗਿਰਨ ਨੂੰ ਤਿਆਰ ਨੇ, ਅਨਸੇਫ ਘੋਸ਼ਿਤ ਹੋਈਆਂ ਹੋਈਆਂ ਨੇ ਤੇ ਇਹ ਸਮਾਰਟ ਸਕੂਲ ਦੇ ਹਾਲਾਤ ਜਿਹੜੇ ਨੇ ਇਸ ਸਮੇਂ ਨਜ਼ਰ ਆ ਰਹੇ ਆ। ਸਮਾਨ ਦੀ ਜਿਹੜੀ ਆ ਇੱਥੇ ਤਾਦਾਦ ਨਜ਼ਰ ਆਉਂਦੀ, ਪਰ ਕਿਸ ਹਾਲਾਤ 'ਚ ਹੈ ਦੇਖੋ ਇਹ ਸਮਾਰਟ ਸਕੂਲ ਦਾ ਕੀ ਹਾਲ ਹੋਇਆ ਹੋਇਆ। ਇਹ ਹੈ ਹਰਜੋਤ ਬੈਂਸ ਉਹਨਾਂ ਦੇ ਦਾਅਵਿਆਂ ਦੀ ਪੋਲ।
ਸਕੂਲ ਦੀ ਥੋੜੀ ਬਹੁਤ ਮੁਰੰਮਤ ਕਰਵਾਈ ਜ਼ਰੂਰ ਜਾ ਰਹੀ ਹੈ, ਪਰ ਉਹ ਵੀ ਉਸ 50 ਲੱਖ ਦੀ ਗ੍ਰਾਂਟ ਦੇ ਨਾਲ ਨਹੀਂ ਜੋ ਮੰਤਰੀ ਸਾਹਿਬ ਨੇ ਦੇਣ ਦਾ ਵਾਅਦਾ ਕੀਤਾ ਸੀ। ਉਹ ਤਾਂ ਕਦੇ ਪਿੰਡ ਨੂੰ ਮਿਲੀ ਹੀ ਨਹੀਂ। ਸਕੂਲ 'ਚ ਬੱਚੇ ਠੰਡ ਕਾਰਨ ਟੋਪੀਆਂ ਪਾ ਕੇ ਬੈਠੇ ਸੀ, ਪਰ ਇਹਨਾਂ ਨੂੰ ਹੈਲਮਟ ਪਾ ਕੇ ਬੈਠਣਾ ਚਾਹੀਦਾ ਹੈ, ਕਿਉਂਕਿ ਸਕੂਲ ਦੀ ਇਮਾਰਤ ਦੀ ਹਾਲਤ ਹੀ ਇੰਨੀ ਖਸਤਾ ਹੈ ਕਿ ਕਿਸੇ ਵੀ ਸਮੇਂ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਬੱਚਿਆਂ ਨੂੰ ਸ਼ੌਚ ਵੀ ਖੁੱਲ੍ਹੇ 'ਚ ਜਾਣਾ ਪੈਂਦਾ ਹੈ। ਸਾਡੀ ਟੀਮ ਨੇ ਹਰ ਉਸ ਥਾਂ ਦਾ ਜਾਇਜ਼ਾ ਲਿਆ ਜਿੱਥੇ ਮੰਤਰੀ ਸਾਹਿਬ ਨੇ ਖੜ ਕੇ ਸਿਆਸੀ ਸ਼ਗੂਫੇ ਛੱਡੇ ਸੀ।
ਹੁਣ ਇਹ ਉਹੀ ਸਮਾਰਟ ਕਲਾਸ ਹੈ ਜਿੱਥੇ ਹਰਜੋਤ ਬੈਂਸ ਅੰਦਰ ਵੜਦੇ ਨੇ। ਇੱਥੇ ਉਹ ਇਸੇ ਕਲਾਸ 'ਚ ਝਾੜੂ ਲਾਉਣ ਦਾ ਪੂਰਾ ਡਰਾਮਾ ਕਰਦੇ ਨੇ, ਝਾੜੂ ਲਾ ਕੇ ਇਸ ਦੀ ਸਫਾਈ ਦੀ ਗੱਲ ਕਰਦੇ ਨੇ। ਇੱਥੋਂ ਦੋ ਟੀਚਰਾਂ ਨੂੰ ਸਸਪੈਂਡ ਵੀ ਕੀਤਾ ਜਾਂਦਾ, ਪਰ ਹਾਲਾਤ ਇਹਦੇ ਵੀ ਚੰਗੇ ਨਹੀਂ। ਇਹਦੇ ਵੀ ਕੰਧਾਂ ਦੇ ਵਿੱਚ ਤੇੜਾਂ ਆਈਆਂ ਹੋਈਆਂ ਨੇ ਕਿ ਛੱਤ ਕਦੇ ਵੀ ਗਿਰ ਸਕਦੀ ਹੈ। ਇਹ ਛੋਟੇ ਬੱਚੇ ਇੱਥੇ ਜਿਹੜੇ ਬੈਠੇ ਪੜ੍ਹਦੇ ਨੇ, ਉਹਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਆ। ਟੀਚਰ ਸਾਡੇ ਨਾਲ ਨੇ। ਤੁਸੀਂ ਉਧਰ ਮੇਨ ਸਕੂਲ 'ਚ ਕਿਉਂ ਨਹੀਂ ਸਰ ਇਹਨਾਂ ਨੂੰ ਪੜ੍ਹਾਉਂਦੇ, ਕੀ ਕਾਰਨ ਹੈ?
ਜੀ ਸਰ, ਉੱਧਰ ਬਿਲਡਿੰਗ ਅਨਸੇਫ ਹੈ ਜੀ, ਤਾਂ ਉਹ ਫਿਰ ਖਤਰਾ ਬਣਿਆ ਰਹਿੰਦਾ ਕੋਈ, ਔਰ ਉੱਪਰ ਬਾਰਿਸ਼ ਵਗੈਰਾ, ਮੌਸਮ ਖਰਾਬ ਹੈ, ਛੱਤਾਂ ਵਿੱਚ ਆਉਣ ਲੱਗ ਪੈਂਦੀਆਂ ਜੀ। ਇਹ ਸਰ ਹੁਣ ਟਾਈਮ ਟੂ ਟਾਈਮ ਹੈ ਨਾ ਜੋ ਧਿਆਨ ਦੇਣ ਦੀ ਲੋੜ ਸੀ ਕੋਈ, ਇਸ ਤੋਂ ਬਾਅਦ ਬਾਹਰ ਵਿੱਚ ਆਏ ਹੈ ਨਾ ਸਸਪੈਂਡ ਕਰਨ ਤੋਂ ਬਾਅਦ ਦੋ ਟੀਚਰਾਂ ਨੂੰ, ਔਰ ਉਸ ਤੋਂ ਬਾਅਦ ਸਾਨੂੰ ਇੱਥੇ ਸਕੂਲ ਦਾ ਪ੍ਰਬੰਧ ਕਰਨ ਲਈ ਲਗਾਇਆ ਹੋਇਆ ਜੀ।
ਇਹ ਉਹੀ ਬੱਚਾ ਜਿਹਦੇ ਨਾਲ ਮੰਤਰੀ ਸਾਹਿਬ ਗੱਲਾਂ ਕਰਦੇ ਨਜ਼ਰ ਆ ਰਹੇ ਸੀ ਵੀਡੀਓ 'ਚ। ਬੇਟਾ, ਕੀ ਨਾਮ ਹੈ ਤੁਹਾਡਾ?
ਜੱਸੀ ਸਿੰਘ।
ਜੱਸੀ ਜੀ, ਕੀ ਕਹਿੰਦੇ ਸੀ ਮੰਤਰੀ ਸਾਹਿਬ ਤੁਹਾਨੂੰ ਇੱਥੇ ਆਏ ਸੀ?
ਜੀ, ਪੜ੍ਹਨਾ ਨਹੀਂ, ਪੜ੍ਹੋ ਜੀ।
ਪੜ੍ਹਨ ਨੂੰ ਕਹਿੰਦੇ ਸੀ। ਸਕੂਲ ਬਾਰੇ ਕੀ ਕਹਿੰਦੇ ਸੀ ਵੀ ਸਕੂਲ ਨੂੰ ਬਦਲਾਂਗੇ, ਵਧੀਆ ਬਣਾਵਾਂਗੇ, ਕੀ ਕਹਿੰਦੇ ਸੀ?
ਜੀ ਹਾਂਜੀ।
ਕੀ ਕਹਿੰਦੇ ਸੀ?
ਵੀ ਸਕੂਲ ਸਾਡਾ ਵਧੀਆ ਬਣੂ ਜੀ।
ਵਧੀਆ ਬਣਾਉਂਗੇ ਕਹਿੰਦੇ।
ਜੀ ਹਾਂਜੀ।
ਅਸੀਂ ਉਹਨਾਂ ਪਿੰਡਾਂ ਵਾਲਿਆਂ ਨਾਲ ਵੀ ਗੱਲਬਾਤ ਕੀਤੀ ਜੋ ਮੰਤਰੀ ਸਾਹਿਬ ਦੀ ਇਸ ਸਮਾਰਟ ਵਿਜ਼ਿਟ ਦੌਰਾਨ ਸਕੂਲ ਦੇ ਅੰਦਰ ਹੀ ਮੌਜੂਦ ਸੀ, ਜਿਨ੍ਹਾਂ ਦਾ ਬਸ ਇਹੀ ਕਹਿਣਾ ਸੀ ਕਿ ਮੰਤਰੀ ਸਾਹਿਬ ਨੇ ਤਾਂ ਮਸੌਲ ਵਾਲਿਆਂ ਦੇ ਨਾਲ ਮਖੌਲ ਹੀ ਕਰ ਛੱਡਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਕੂਲ ਤਾਂ ਸਿਰਫ ਪੰਜਵੀਂ ਤੱਕ ਹੈ, ਉਸ ਤੋਂ ਅੱਗੇ ਪੜ੍ਹਨ ਲਈ ਬੱਚਿਆਂ ਨੂੰ ਆਪਣੀ ਜਾਨ ਜੋਖਮ 'ਚ ਪਾ ਕੇ ਕੱਚੀਆਂ ਰਾਹਾਂ 'ਚੋਂ ਲੰਘ ਕੇ 7 ਕਿਲੋਮੀਟਰ ਦੂਰ ਤੱਕ ਜਾਣਾ ਪੈਂਦਾ ਹੈ, ਉਹ ਵੀ ਪੈਦਲ।
ਸਕੂਲ ਵੱਲੋਂ ਜੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹਿਲੇ 4 ਮਹੀਨੇ ਪਹਿਲੇ ਮੰਤਰੀ ਸਾਹਿਬ ਆਏ ਸੀ, ਕਹਿੰਦੇ ਤੇ ਵੀ 50 ਲੱਖ ਦੀ ਗ੍ਰਾਂਟ ਦੇ ਕੇ ਅਸੀਂ ਇਸ ਸਕੂਲ ਨੂੰ ਉੱਪਰ ਵਧਾਵਾਂਗੇ। ਇਹ 4 ਮਹੀਨਿਆਂ ਦੇ ਵਿੱਚ ਕੋਈ ਇਹਦਾ ਰੌਲਾ ਨਹੀਂ, ਕੋਈ ਗੌਲਾ ਨਹੀਂ, ਸਕੂਲ ਉੱਥੇ ਦਾ ਉੱਥੇ ਹੈ ਜੀ। ਇੱਕ ਮਹੀਨੇ ਦਾ ਵਾਅਦਾ ਕੀਤਾ ਜੀ, ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਕੁਝ ਫਾਈਨਲ ਕਰਾ ਦਿਆਂਗਾ।
ਤੁਸੀਂ ਵੀ ਵੀਡੀਓ 'ਚ ਨਾਲੇ ਸੀ ਉਹਨਾਂ ਦੇ, ਨਜ਼ਰ ਆ ਰਹੇ ਸੀ ਘੁੰਮਦੇ ਦੇਖਦੇ।
ਹਾਂਜੀ, ਸਾਰਾ ਨਾਲ ਦੇ ਜ਼ਰੂਰੀ, ਅਸੀਂ ਉਹਦੇ ਨਾਲ ਖੜ੍ਹੇ ਸੀ ਜਦੋਂ ਵੀਡੀਓ ਚੈਨਲ 'ਤੇ ਨਿਊਜ਼ 'ਤੇ ਪਾਇਆ, ਸਾਰਾ ਕੁਝ ਕਰਿਆ ਤੇ ਵੀ 4 ਮਹੀਨੇ ਬੀਤ ਗਏ, ਇਹਦੇ ਵਿੱਚ ਮੈਨੂੰ ਕੋਈ ਪਤਾ ਨਹੀਂ ਲੱਗਿਆ ਵੀ ਗ੍ਰਾਂਟ ਦਾ ਕੀ ਬਣਿਆ।
50 ਲੱਖ ਦਾ ਕਿਆ 5 ਰੁਪਏ ਨਹੀਂ ਦੇ ਕੇ ਗਏ ਜੀ। ਉਹਨਾਂ ਨੇ ਤਾਂ ਆ ਕੇ ਦੇਖਿਆ ਵੀ ਨਹੀਂ ਆ ਕੇ ਵੀ ਕਿਆ ਤੁਹਾਡੇ ਸਕੂਲ ਵਿੱਚ ਕਿਆ ਹੋ ਰਿਹਾ, ਕਿਆ ਨਹੀਂ ਹੋ ਰਿਹਾ। ਸਾਡਾ ਇੰਨਾ ਦਿਲ ਦੁਖੀ ਹੋਇਆ, ਬਹੁਤ ਦਿਲ ਦੁਖੀ ਹੋਇਆ ਜੀ। ਬੱਚੇ ਐਡੇ ਐਡੇ ਆ, ਸਾਰੇ ਰਾਹ ਰੋਂਦੇ ਆ ਜੂਗੇ, ਸਾਰੇ ਰਾਹ ਕਰਦੇ ਆ ਜੂਗੇ। ਕੋਈ ਗੱਡੀ ਭੱਠੀ ਵਾਲੇ ਹੋਣਗੇ, ਹੱਥ ਮਾਰੀ ਜਾਉਂਗੇ ਵੀ ਮੈਨੂੰ ਲੈ ਜਾਓ। ਉਹ ਕਹਿ ਰਹੇ ਵੀ ਸਾਡੇ ਮਸੌਲ ਮਾ ਕੋਈ ਸਹੂਲਤ ਹੈ ਹੀ ਨਹੀਂ, ਕੋਈ ਮੁੱਖ ਮੰਤਰੀ ਸਾਡੀ ਸੁਣਦਾ ਹੀ ਨਹੀਂ। ਅਸੀਂ ਕਿਹਾ ਵੀ 50 ਲੱਖ ਰੁਪਇਆ ਦੇ ਕੇ ਗਏ ਵੇ ਜੀ, 50 ਲੱਖ ਰੁਪਇਆ ਦੇ ਕੇ ਉਹਨਾਂ ਨੇ ਸਾਡੀ ਕੋਈ ਸੁਣੀ ਨਹੀਂ, ਕੋਈ ਉਹਨਾਂ ਨੇ ਸਾਡੀ ਆ ਕੇ ਸਾਕਲ ਵੀ ਨਹੀਂ ਦੇਖੀ।
ਕੁਛ ਨਹੀਂ ਬਣਿਆ ਤਾਂ ਕੁਛ ਨਹੀਂ ਦੱਸਿਆ, ਮਾਤਾ ਵਾਦਾ ਕੁਛ ਨਹੀਂ ਬਣਿਆ, ਆ ਤਾਂ ਕੁਛ ਜਾਗਿਆ ਨਹੀਂ ਕੋਈ, ਨਾ ਆਇਆ ਕਿੱਧਰ ਹੀ, ਬਾ ਕਹਿ ਗਏ, ਮੁੜ ਕੇ ਕੋਈ ਸੁਲਕਿਆ ਨਹੀਂ। ਬਾਕੀ ਮੇਰੀ ਕੁੜੀਆਂ ਜਿਹੜੀ ਜਾ ਰਹੀਆਂ ਸਾਰੀ ਧੀ ਭੈਣਾਂ ਸਭ ਕੀ ਮਟਿਆਰਾਂ ਜਵਾਨਾਂ ਕੁੜੀਆਂ ਪੜ੍ਹਨੇ ਜਾ ਰਹੀਆਂ, 9ਵੀਂ 10ਵੀਂ ਪੜ੍ਹ ਰਹੀਆਂ, ਚੰਗੀ ਗੱਲ ਥੋੜ੍ਹੀ ਹੈ ਜੋ ਇਹ ਰਾਹ ਕਾ ਪਤਾ ਕਿਸੇ ਬੇਈਮਾਨੀ ਦਾ ਕਿਆ ਪਤਾ।
ਹਾਂ, ਰਸਤਾ ਸੁੰਨੇ ਰਸਤੇ 'ਤੇ
ਹਾਂ, ਸੁੰਨੇ ਰਸਤੇ ਬਾਰੇ ਕੋਈ ਮਿਲਦਾ ਨਹੀਂ, ਰਾਵਾਂ ਕੱਲੀਆਂ ਆ ਰਹੀਆਂ, ਕੱਲੀਆਂ ਜਾ ਰਹੀਆਂ, ਕਿਆ ਮਾੜੇ ਟਾਈਮ ਕਾ ਪਤਾ ਹੋਵਾ।
ਬਿਲਕੁਲ। ਕਿੰਨੇ ਕਿਲੋਮੀਟਰ ਆਪਣੇ ਪਿੰਡ ਤੋਂ ਤੁਸੀਂ ਤੁਰ ਕੇ ਜਾਂਦੇ ਹੋ ਸਕੂਲ 'ਚ?
7 ਕਿਲੋਮੀਟਰ ਜੀ।
7 ਜਾਣਾ ਤੇ 7 ਆਉਣਾ।
ਹਾਂਜੀ, 7 ਆਉਣਾ। ਹਾਂਜੀ।
ਕਿੱਥੇ ਸਕੂਲ ਕਿੱਥੇ ਆ ਤੁਹਾਡਾ?
ਟਾਂਡਾ ਜੀ, ਸਰਕਾਰੀ ਹਾਈ ਸਕੂਲ ਟਾਂਡਾ।
ਟਾਂਡਾ। ਤੁਸੀਂ ਇਹ ਮਸੌਲ ਪਿੰਡ ਦੇ ਹੀ ਹੋ ਸਾਰੇ ਜਾਣੇ?
ਹਾਂਜੀ ਜੀ। ਹਾਂਜੀ।
ਕਿੰਨੇ ਕੁ ਬੱਚੇ ਹੋ ਜਿਹੜੇ ਇਸੇ ਤਰ੍ਹਾਂ ਰੋਜ਼ ਤੁਸੀਂ ਤੁਰ ਕੇ ਜਾਂਦੇ ਹੋ?
50 ਕੁ ਤੱਕ ਹੈ ਬੱਚੇ।
50 ਕੁ ਬੱਚੇ ਹੈਗੇ ਨੇ।
ਹਾਂਜੀ।
ਔਖਾ ਕਿੰਨਾ ਕੁ ਹੁੰਦਾ?
ਬਹੁਤ ਔਖਾ ਹੁੰਦਾ ਜੀ, ਬਰਸਾਤਾਂ ਦਾ ਜਮਾਂ ਹੀ ਔਖਾ ਹੁੰਦਾ।
ਮੰਤਰੀ ਸਾਹਿਬ ਦਾ ਇਹ ਦਾਅਵਾ ਜਾਂ ਕਹੀਏ ਕਿ ਇਹ ਸਿਆਸੀ ਸ਼ਗੁਫਾ ਸੁਣਨ ਤੋਂ ਬਾਅਦ, ਇਹਨਾਂ ਦੀ ਸੱਚਾਈ ਵੇਖਣ ਤੋਂ ਬਾਅਦ, ਪਿੰਡ ਦੇ ਹਾਲਾਤ ਅਤੇ ਸਕੂਲ ਦੀਆਂ ਤਸਵੀਰਾਂ ਵੇਖਣ ਤੋਂ ਬਾਅਦ, ਪਿੰਡ ਵਾਲਿਆਂ ਦੀਆਂ ਗੱਲਾਂ ਸੁਣਨ ਤੋਂ ਬਾਅਦ, ਹੁਣ ਤੁਸੀਂ ਹੀ ਦੱਸੋ ਕਿ ਆਖਰ ਕੀ ਸਮਝੀਏ? ਸਕੂਲ ਨੂੰ ਸਮਾਰਟ ਕਹੀਏ ਜਾਂ ਮੰਤਰੀ ਸਾਹਿਬ ਨੂੰ, ਜੋ ਇਹਨਾਂ ਪਿੰਡ ਵਾਸੀਆਂ ਨੂੰ ਝੂਠਾ ਲਾਰਾ ਲਾ ਵੀਡੀਓ ਸੋਸ਼ਲ ਮੀਡੀਆ ਤੇ ਪਾ ਵਾਹ ਵਾਹ ਖੱਟਣ ਦੇ ਲਈ ਸਮਾਰਟ ਬਣ ਗਏ? ਦੱਸੋ ਕੀ ਸਮਝੀਏ?
ਇਹ ਸੀ ਮਸੌਲ ਦਾ ਉਹ ਸਮਾਰਟ ਸਕੂਲ ਜਿਸ ਦੀ 1 ਮਹੀਨੇ ਦੇ ਅੰਦਰ ਨੁਹਾਰ ਬਦਲਣ ਲਈ 12 ਅਕਤੂਬਰ ਨੂੰ ਇੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚ ਕੇ ਦਾਅਵਾ ਕਰਦੇ ਨੇ 50 ਲੱਖ ਗ੍ਰਾਂਟ ਦਿੱਤੀ ਜਾਂਦੀ ਹੈ, ਪਰ ਨਾ ਗ੍ਰਾਂਟ ਨਜ਼ਰ ਆਈ, ਨਾ ਮੰਤਰੀ ਸਾਹਿਬ ਨਜ਼ਰ ਆਏ, ਨਾ ਦਾਅਵੇ ਨਜ਼ਰ ਆਏ। ਛੱਤ ਅੱਜ ਵੀ ਡਿੱਗਣ ਨੂੰ ਪਈ ਹੈ, ਬਾਥਰੂਮ ਦੀ ਫੈਸਿਲਿਟੀ ਤੱਕ ਨਹੀਂ, ਪੀਣ ਦਾ ਪਾਣੀ ਤੱਕ ਨਹੀਂ, ਇੱਥੋਂ ਤੱਕ ਕਿ ਜੇਕਰ ਕਿਸੇ ਨੂੰ ਮੈਡੀਕਲ ਪ੍ਰੋਬਲਮ ਆਵੇ ਕੋਈ ਡਿਸਪੈਂਸਰੀ ਤੱਕ ਵੀ ਨਹੀਂ, ਕੋਈ ਸੁਵਿਧਾ ਤੱਕ ਵੀ ਨਹੀਂ। 4 ਮਹੀਨੇ ਦਾ ਸਮਾਂ ਹੋ ਚੁੱਕਿਆ, ਉਡੀਕ ਕਰ ਰਿਹਾ ਹੈ ਸਕੂਲ ਕਿ ਕਦ ਕੋਈ ਸਰਕਾਰੀ ਅਧਿਕਾਰੀ ਆਵੇ, ਕਦ ਕੋਈ ਮੰਤਰੀ ਫੇਰ ਆਵੇ, ਗ੍ਰਾਂਟ ਲੈ ਕੇ ਆਵੇ, ਇਸ ਸਕੂਲ ਦੀ ਨੁਹਾਰ ਬਦਲੇ ਜਾ ਸਕੇ। ਸਿਆਣਿਆਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, ਮਸੌਲ।